ਪੰਜਾਬੀ ਪ੍ਰਮੋਸ਼ਨ ਕੌਂਸਲ ਵੱਲੋਂ ਸਿੱਖ ਜਨਸੇਵਾ ਸੰਘ, ਪੰਜਾਬੀ cultural association, ਵਰਲਡ ਸਿੱਖ ਚੈਂਬਰ ਆਫ ਕਾਮਰਸ ਦੇ ਸਹਿਯੋਗ ਨਾਲ ਪੁਣੇ ਵਿੱਚ ਧੀਆਂ ਦੀ ਲੋਹੜੀ ਮਨਾਈ ਜਾਵੇਗੀ। ਇਸ ਦਾ ਐਲਾਨ ਪੰਜਾਬੀ ਪ੍ਰਮੋਸ਼ਨ ਕੌਂਸਲ ਦੇ ਪ੍ਰਧਾਨ ਜਸਵੰਤ ਸਿੰਘ ਬੌਬੀ ਨੇ ਤਖਤ ਸ੍ਰੀ ਹਜੂਰ ਸਾਹਿਬ ਦੇ ਪ੍ਰਸ਼ਾਸਕ ਡਾਕਟਰ ਵਿਜੇ ਸਤਬੀਰ ਸਿੰਘ, ਸਾਬਕਾ ਆਈਏਐਸ ਨਾਲ ਕੀਤੇ ਪ੍ਰੈਸ ਕਾਨਫਰੰਸ ਦੌਰਾਨ ਦਿੱਲੀ ਵਿੱਚ ਕੀਤਾ। ਇਸ ਮੌਕੇ ਵਿਜੇ ਸਤਬੀਰ ਸਿੰਘ ਨੇ ਪੰਜਾਬੀ ਪ੍ਰਮੋਸ਼ਨ ਕੌਂਸਲ ਦੇ ਉਪਰਾਲੇ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਲੜਕੀਆਂ ਲੜਕਿਆਂ ਤੋਂ ਘੱਟ ਨਹੀਂ ਨੇ ਤੇ ਹਰ ਖੇਤਰ ਵਿੱਚ ਮੱਲਾਂ ਮਾਰ ਰਹੀਆਂ ਨੇ।
ਅੱਜ ਪੰਜਾਬੀ ਪ੍ਰਮੋਸ਼ਨ ਕੌਂਸਲ ਨੇ ਅੱਜ ਪ੍ਰੈਸ ਕਾਨਫਰੰਸ ਤਾਂ ਰੱਖੀ ਹੈ ਕਿ ਸਾਡਾ ਜਿਹੜਾ ਲੋਹੜੀ ਦਾ ਤਿਉਹਾਰ ਹੈ, ਅਸੀਂ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ ਔਰ ਉਹ ਤਿਉਹਾਰ ਜਿਹੜਾ ਅਸੀਂ ਹਰ ਬੰਦੇ ਨੂੰ ਇਹ ਇੱਛਾ ਹੁੰਦੀ ਹੈ ਕਿ ਆਪਣੇ ਬੇਟੇ ਦੀ ਪਹਿਲੀ ਲੋਹੜੀ ਮਨਾਈ ਜਾਏ, ਮਗਰ ਪੰਜਾਬੀ ਪ੍ਰਮੋਸ਼ਨ ਕੌਂਸਲ ਦੀ ਸਮੁੱਚੀ ਟੀਮ ਦਿੱਲੀ ਦੇ ਅੰਦਰ 2-3 ਵਰਿਆਂ ਤੋਂ ਇਹ ਕੰਮ ਕਰਦੀ ਹੈ ਕਿ ਕੁੜੀਆਂ ਦੀ, ਧੀਆਂ ਦੀ ਲੋਹੜੀ ਮਨਾਈ ਜਾਏ। ਧੀਆਂ ਜਿਹੜੀਆਂ ਸਾਡੀਆਂ ਨੇ, ਉਹ ਵੀ ਇੱਕ ਨੰਬਰ ਤੇ ਸਭ ਤੋਂ ਅੱਗੇ ਹੈਗੀਆਂ ਹਨ ਸਾਡੀਆਂ ਬੇਟੀਆਂ। ਤੇ ਪੰਜਾਬੀ ਪ੍ਰਮੋਸ਼ਨ ਕੌਂਸਲ ਨੇ ਆਪਣੀ ਜਿਹੜੀ ਸਮੁੱਚੀ ਟੀਮ ਹੈ, ਪੂਨੇ ਦੇ ਅੰਦਰ ਸਾਡੇ ਇੱਕ ਨਵੇਂ ਕੋ ਚੇਅਰਮੈਨ ਗੰਭੀਰ ਸਿੰਘ ਮਖੀਜਾ ਜੀ ਦੀ ਨੇਤਰਤਵ ਵਿੱਚ ਇੱਕ ਟੀਮ ਤਿਆਰ ਕੀਤੀ ਹੈ, ਜਿਹੜੀ ਪੂਰੀ ਸਾਊਥ, ਵੈਸਟ, ਈਸਟ ਦੇਖੇਗੀ। ਉਹਦੇ ਅੰਦਰ ਅਸੀਂ 21 ਤਰੀਕ ਸ਼ਾਮ ਨੂੰ ਪੂਨੇ ਦੇ ਅੰਦਰ ਇੱਕ ਧੀਆਂ ਦੀ ਲੋਹੜੀ ਮਨਾਉਣ ਜਾ ਰਹੇ ਹਾਂ। ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀ ਕੁੜੀਆਂ ਨੇ, ਸਾਡੀਆਂ ਜਿਹੜੀ ਧੀਆਂ ਨੇ, ਸਭ ਤੋਂ ਅੱਗੇ ਨੇ। ਪੂਨੇ ਅੰਦਰ ਅਸੀਂ ਕਿਉਂ ਕਰਨ ਜਾ ਰਹੇ ਹਾਂ? ਉੱਥੇ ਸਾਡੇ ਵਸਦੇ ਪੰਜਾਬੀ ਰਹਿੰਦੇ ਹਨ। ਹੁਣ ਉਹਦੇ ਅੰਦਰ ਹੈ ਕਿ ਜਿਹੜਾ ਬੰਦਾ ਪੰਜਾਬੀ ਬੋਲਦਾ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰਦਾ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਹਰ ਕਿਸੇ ਦਾ ਅਸੀਂ ਸਨਮਾਨ ਕਰਦੇ ਹਾਂ, ਹਰ ਕਿਸੇ ਦਾ ਅਸੀਂ ਸਨਮਾਨ ਕਰਦੇ ਹਾਂ। ਨਾਲ ਹੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਮੈਂ ਦੇਸ਼ ਵਾਸੀ ਨੂੰ, ਹਰ ਬੰਦੇ ਨੂੰ ਅਪੀਲ ਕਰਦਾ ਕਿ ਮੁੰਡਿਆਂ ਦੀ ਲੋਹੜੀ ਤੇ ਸਭ ਨੇ ਮਨਾਈ ਹੈ, ਧੀਆਂ ਦੀ ਲੋਹੜੀ ਵੀ ਸਭ ਮਿਲ ਕੇ, ਰਲ ਮਿਲ ਕੇ ਮਨਾਈਏ ਅਸੀਂ। ਉਹਦੇ ਅੰਦਰ ਅਸੀਂ ਕਈ ਤਰੀਕੇ ਦੇ ਅਵਾਰਡ ਰੱਖੇ ਹਨ। ਅਸੀਂ ਉਹ ਜਿਹੜੇ ਜਿਨ੍ਹਾਂ ਦੀ ਕੁੜੀਆਂ ਦੀ ਪਹਿਲੀ ਲੋਹੜੀ ਹੈ, ਧੀਆਂ ਦੀ ਪਹਿਲੀ ਲੋਹੜੀ ਹੈ, ਅਸੀਂ ਉਹਨਾਂ ਨੂੰ ਇੱਕ ਸਰਟੀਫਿਕੇਟ ਨਾਲ, ਸ਼ਾਲ ਨਾਲ, ਇੱਕ ਅੱਛਾ ਜਿਹਾ ਗਿਫਟ ਦੇ ਕੇ ਉਹਨਾਂ ਨੂੰ ਸਨਮਾਨਿਤ ਕਰਨਾ ਚਾਹੁੰਦੇ ਹਾਂ। ਫਿਰ ਉਹ ਮੇਰੀ ਧੀਆਂ ਜਿਨ੍ਹਾਂ ਦੇ ਵਿਆਹ ਤੋਂ ਬਾਅਦ ਪਹਿਲਾ ਵਿਆਹ ਦੀ ਪਹਿਲੀ ਲੋਹੜੀ ਆ ਰਹੀ ਹੈ, ਮੈਂ ਉਹਨਾਂ ਦਾ ਵੀ ਸਨਮਾਨ ਕਰਦਾ। ਉਹਨਾਂ ਨੂੰ ਵੀ ਅਸੀਂ ਇੱਕ ਸ਼ਾਲ ਨਾਲ ਔਰ ਇੱਕ ਸਰਟੀਫਿਕੇਟ ਨਾਲ ਔਰ ਇੱਕ ਅੱਛੇ ਗਿਫਟ ਦੇ ਕੇ ਉਹਨਾਂ ਨੂੰ ਸਨਮਾਨ ਕਰਨਾ ਚਾਹੁੰਦੇ ਹਾਂ। ਇਸ ਕਰਕੇ ਕਿ ਸਾਡੀ ਧੀਆਂ ਨੰਬਰ 1 ਤੇ ਹੈਗੀਆਂ ਹਨ ਔਰ ਅੱਗੇ ਆ ਕੇ ਬਹੁਤ ਵੱਡਾ ਕੰਮ ਕਰਦੀਆਂ ਹਨ।
ਸਾਡੀ ਧੀਆਂ ਜਿਵੇਂ IPS, IAS Kalpana Chawla ji, ਹੋਰ ਜਿਹੜੀਆਂ ਧੀਆਂ ਸਾਡੀਆਂ ਅੱਗੇ ਹਨ, ਦੇਸ਼ ਦੇ ਅੰਦਰ ਸੇਵਾ ਅੱਛੀ ਕਰਦੀਆਂ ਹਨ, ਅਸੀਂ ਉਹਨਾਂ ਨੂੰ ਵੀ ਅੱਗੇ ਲਿਆ ਕੇ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਧੀਆਂ ਕਿੱਥੇ ਪਹੁੰਚੀਆਂ ਹਨ। ਤੇ ਮੈਂ ਸਭ ਭਾਰਤ ਵਾਸੀਆਂ ਨੂੰ, ਪੂਰੇ ਸੰਸਾਰ ਦੇ ਵਸਦੇ ਪੰਜਾਬੀਆਂ ਨੂੰ ਜਿਹੜਾ ਤਿਉਹਾਰ ਹੈ, ਕਿਉਂਕਿ ਮੁੰਡਿਆਂ ਦੀ ਲੋਹੜੀ ਤਾਂ ਅਸੀਂ ਹਰ ਸਾਲ ਉਲਾਸ ਨਾਲ ਮਨਾਉਂਦੇ ਹਾਂ, ਤੇ ਇਸ ਵਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਸਮੁੱਚੀ ਟੀਮ ਮਿਲ ਕੇ ਧੀਆਂ ਦੀ ਲੋਹੜੀ ਮਨਾਈ ਜਾਏ।
ਮੈਨੂੰ ਇਹ ਜਾਣ ਕੇ ਬੜੀ ਖੁਸ਼ੀ ਹੈ ਕਿ ਪੰਜਾਬੀ ਪ੍ਰਮੋਸ਼ਨ ਕੌਂਸਲ ਵੱਲੋਂ ਪੁਣੇ ਇੱਥੇ ਇੱਕ ਕਾਰਜਕ੍ਰਮ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਆਪਣੇ ਆਪ ਵਿੱਚ ਬੜਾ ਸ਼ਲਾਘਾਯੋਗ ਕਦਮ ਹੈ ਤੇ ਮੈਨੂੰ ਲੱਗਦਾ ਹੈ ਕਿ ਹਰ ਜਗ੍ਹਾ ਪੰਜਾਬ ਦੇ ਵਿੱਚ ਖਾਸ ਕਰਕੇ ਤੇ ਨਾਰਥ ਇੰਡੀਆ ਦੇ ਵਿੱਚ, ਜਿੱਥੇ ਪੁੱਤਰਾਂ ਨੂੰ ਜ਼ਿਆਦਾ ਪ੍ਰੈਫਰ ਕੀਤਾ ਜਾਂਦਾ ਹੈ, ਉੱਥੇ ਸਾਨੂੰ ਧੀਆਂ ਦੀ ਵੀ ਲੋਹੜੀ ਮਨਾਉਣ ਦੀ ਜ਼ਰੂਰਤ ਹੈ, ਧੀਆਂ ਨੂੰ ਵੀ ਅੱਗੇ ਲਿਆਉਣ ਦੀ ਜ਼ਰੂਰਤ ਹੈ ਔਰ ਉਹਨਾਂ ਦੀ ਜੋ ਕੰਟਰੀਬਿਊਸ਼ਨ ਹੈ ਹਰ ਖੇਤਰ ਵਿੱਚ, ਉਸ ਨੂੰ ਰੈਕਗਨਾਈਜ਼ ਕਰਨ ਦੀ ਜ਼ਰੂਰਤ ਹੈ। ਧੀਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈ ਐਜੂਕੇਸ਼ਨ ਦੇ ਖੇਤਰ ਵਿੱਚ, ਪੁਰਸ਼ਾਂ ਤੋਂ ਪਿੱਛੇ ਨਹੀਂ ਹੈ। ਇਸੇ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਖੇਡਾਂ ਵਿੱਚ ਵੀ ਧੀਆਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਹਰ ਖੇਤਰ ਦੇ ਵਿੱਚ ਧੀਆਂ ਜੋ ਨੇ ਉਹ ਅੱਗੇ ਆ ਰਹੀਆਂ ਨੇ, ਪੁੱਤਰਾਂ ਤੋਂ ਪਿੱਛੇ ਨਹੀਂ ਹੈ। ਗੁਰਬਾਣੀ ਦੇ ਵਿੱਚ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੁਰਸ਼ ਤੇ ਇਸਤਰੀ, ਉਹਨਾਂ ਦਾ ਦਰਜਾ ਬਰਾਬਰ ਸਮਝਿਆ ਗਿਆ ਹੈ ਔਰ ਗੁਰਬਾਣੀ ਦੇ ਵਿੱਚ ਇਹ ਵੀ ਸਪਸ਼ਟ ਕੀਤਾ ਗਿਆ ਹੈ ਕਿ ਸਾਨੂੰ ਇਸਤਰੀਆਂ ਨੂੰ ਪੁਰਸ਼ਾਂ ਦੇ ਬਰਾਬਰ ਸਮਝਣਾ ਚਾਹੀਦਾ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਉਸ ਮੁਤਾਬਕ ਇਸਤਰੀਆਂ ਨੂੰ ਵੀ ਉਹੀ ਸਭ ਅਧਿਕਾਰ ਪ੍ਰਾਪਤ ਨੇ। ਸਾਡੇ ਕਨਸਟੀਟਿਊਸ਼ਨ ਦੇ ਮੁਤਾਬਕ ਵੀ ਉਹ ਸਾਰੇ ਅਧਿਕਾਰ ਪ੍ਰਾਪਤ ਨੇ ਜੋ ਪੁਰਸ਼ਾਂ ਨੂੰ ਨੇ। ਕਿਸੇ ਵੀ ਖੇਤਰ ਵਿੱਚ ਉਹ ਪਿੱਛੇ ਨਹੀਂ। ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ ਜੋ ਪੰਜਾਬੀ ਪ੍ਰਮੋਸ਼ਨ ਕੌਂਸਲ ਨੇ ਉਠਾਇਆ ਹੈ ਤੇ ਮੈਨੂੰ ਇਹ ਬਹੁਤ ਖੁਸ਼ੀ ਹੈ ਇਹ ਜਾਣ ਕੇ। ਔਰ ਇਸੇ ਤਰ੍ਹਾਂ ਅਸੀਂ ਇਸ ਤਰ੍ਹਾਂ ਦੇ ਹੋਰ ਵੀ ਪ੍ਰੋਗਰਾਮ ਥਾਂ ਥਾਂ ਤੇ ਆਰਗੇਨਾਈਜ਼ ਕਰੀਏ ਪੰਜਾਬ ਦੇ ਵਿੱਚ, ਨਾਰਥ ਇੰਡੀਆ ਵਿੱਚ ਖਾਸ ਕਰਕੇ, ਜਿੱਥੇ ਅਜੇ ਵੀ ਜੋ ਮਾਈਂਡ ਸੈੱਟ ਹੈ ਉਹ ਥੋੜ੍ਹਾ ਜਿਹਾ ਇਸਤਰੀਆਂ ਦੇ ਪ੍ਰਤੀ ਓਨਾ ਚੰਗਾ ਨਹੀਂ ਹੈ ਜਿੰਨਾ ਪੁਰਖਾਂ ਦੇ ਪ੍ਰਤੀ ਹੈ। ਉੱਥੇ ਸਾਨੂੰ ਹੋਰ ਵੀ ਜਾਗਰੂਕਤਾ ਲਿਆਉਣ ਦੀ ਜ਼ਰੂਰਤ ਹੈ ਤੇ ਮੈਨੂੰ ਵਿਸ਼ਵਾਸ ਹੈ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਸਾਨੂੰ ਮਦਦ ਕਰਨਗੇ ਇਹ ਜੋ ਇਸ ਤਰ੍ਹਾਂ ਦੀ ਜੋ ਡਿਸਕ੍ਰਿਮੀਨੇਸ਼ਨ ਹੈ, ਇਹ ਦੂਰ ਕਰਨ ਦੇ ਵਿੱਚ।
ਮੈਂ ਪੰਜਾਬੀ ਪ੍ਰਮੋਸ਼ਨ ਕੌਂਸਲ ਨੂੰ ਅਪੀਲ ਕਰਾਂਗਾ ਕਿ ਹੋਰ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਜੋ ਨੇ ਔਰ NGOs, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਉਹਨਾਂ ਦੀ ਮਦਦ ਦੇ ਨਾਲ ਇਹ ਆਰਗੇਨਾਈਜ਼ ਕਰਨ ਤਾਂ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਔਰ ਇਸਤਰੀਆਂ ਤੇ ਪੁਰਖਾਂ ਨੂੰ ਇੱਕ ਸਮਾਨ ਸਮਝ ਕੇ ਜੋ ਇੱਕ ਸਮਾਜਿਕ ਬਦਲਾਅ ਹੈ, ਉਹ ਲਿਆਉਣ ਦੀ ਕੋਸ਼ਿਸ਼ ਅਸੀਂ ਕਰ ਸਕੀਏ।